ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਅੱਠਵਾਲ ਪਿੰਡ, ਰਾਣੇ ਵੀਰ ਕੋਲ ਪਹੁੰਚੇ ਆ। ਚੰਗੀ ਕੁਆਲਿਟੀ ਦੀਆਂ ਝੋਟੀਆਂ ਰਾਣੇ ਵੀਰ ਕੋਲ ਆ, 6-7 ਝੋਟੀਆਂ ਵਾ, ਸੂਈਆਂ ਸਵਾਈਆਂ ਝੋਟੀਆਂ ਰਾਣੇ ਵੀਰ ਕੋਲ। ਤੇ ਅੱਜ ਰਾਣੇ ਵੀਰ ਨਾਲ ਕਰਦੇ ਆ ਜੀ ਗੱਲ, ਕੀ ਪ੍ਰਾਈਜ਼ ਆ ਤੇ ਕੀ ਹਿਸਾਬ ਕਿਤਾਬ, ਕਿਹੜੀਆਂ ਸੂਈਆਂ, ਕਿਹੜੀਆਂ ਗੱਭਣਾਂ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਕੀ ਹਾਲ ਚਾਲ ਜੀ?
ਬਸ ਕਿਰਪਾ ਮਾਲਕ ਦੀ ਜੀ, ਸਤਿਗੁਰ ਦੀ।
ਚਲੋ ਕਿਰਪਾ ਚਾਹੀਦੀ ਮਾਲਕ ਦੀ। ਹਾਂਜੀ, ਤੇ ਪਿੰਡ ਆਪਣਾ ਦੱਸ ਦਿਓ।
ਪਿੰਡ ਅੱਠਵਾਲ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਤਰਸਿੱਕਾ।
ਹਾਂਜੀ।
ਨਾਮ ਮੇਰਾ ਭਾਜੀ ਰਾਣਾ ਵਾ। ਫੋਨ ਨੰਬਰ 9779714340।
ਠੀਕ ਹੈ, ਠੀਕ ਹੈ।
ਹਾਂਜੀ।
ਅੱਜ ਕਿੰਨੀਆਂ ਝੋਟੀਆਂ ਪਾਉਣੀਆਂ?
ਝੋਟੀਆਂ ਆਪਣੇ ਕੋਲ ਅੱਠਾਂ ਦਾ ਲੋਡ ਆਇਆ ਸੀ।
ਹਾਂਜੀ।
ਤੇ ਬਾਠ ਸਾਹਿਬ, ਇੱਕ ਹੁਣੇ ਵੀਰ ਸੌਦਾ ਕਰਕੇ ਲੈ ਗਏ ਆ ਬੁੱਟਰ ਮਿਲ ਤੋਂ।
ਠੀਕ ਹੈ।
ਤੇ ਸੱਤ ਝੋਟੀਆਂ ਰਹਿ ਗਈਆਂ ਆਪਣੇ।
ਠੀਕ ਹੈ।
ਹਾਂਜੀ।
ਚਲਾਈਏ ਕੰਮ ਜੀ?
ਹਾਂਜੀ।
ਇਹ ਕਿੱਦਾਂ ਜੀ?
ਇਹ ਦੋ ਦੰਦ ਹੈ ਝੋਟੀ, ਪਹਿਲਾ ਸੂਆ ਵਾ।
ਪਹਿਲਾ ਸੂਆ ਝੋਟੀ, ਇੱਧਰ ਵੇਖੋ। ਠੀਕ ਹੈ।
ਹਾਂਜੀ।
ਚੰਗੀ ਕੁਆਲਿਟੀ ਦੀ ਝੋਟੀ, ਦੋ ਦੰਦ ਝੋਟੀ। ਪਿੱਛੇ ਇਹਦੇ ਕੀ ਜੇ?
ਇਹਦੇ ਮਗਰ ਕੱਟੀ ਆ ਜੀ।
ਕੱਟੀ ਜੇ, ਠੀਕ ਹੈ। ਖੋਲਿਓ ਜੀ।
ਇਹਨੂੰ ਸੱਤਵਾਂ ਕੁ ਦਿਨ ਸੂਈ ਨੂੰ।
ਸੱਤਵਾਂ ਦਿਨ ਸੂਈ ਨੂੰ।
11 ਕਿਲੋ ਦੁੱਧ ਆ।
11 ਕਿਲੋ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਚੰਗੀ ਹੈ ਝੋਟੀ, ਕੱਦ ਕੁੱਦ ਦੀ ਬਹੁਤ ਚੰਗੀ ਹੈ ਝੋਟੀ ਆ ਵੇਖੋ ਯਾਰ। ਬੱਚੇ ਦਾ ਜ਼ਿਆਦਾ ਕਰਦੀ ਆ ਯਾਰ।
ਉਧਰ ਚੱਲ ਜਾਓ ਬੰਦੇ ਬੰਦੇ ਨੂੰ।
ਆ ਵੇਖੋ। ਥੋੜਾ ਹਨੇਰਾ, ਤੁਹਾਨੂੰ ਬਾਹਰ ਕੱਢ ਕੇ ਵਿਖਾਉਂਦੇ ਆ। ਝੋਟੀ ਜ਼ਿਆਦਾ ਚੰਗੀ ਆ, ਵਿਰਲਾਂ ਦੇ ਥਣ ਆ। ਵੇਖੋ ਝੋਟੀ ਨੂੰ। ਆ ਵੇਖੋ, ਲੈ ਆਓ ਜੀ, ਲੈ ਆਓ। ਤੁਹਾਨੂੰ ਨੇੜ ਤੋਂ ਹੋ ਕੇ ਵਿਖਾਉਂਦੇ ਆ ਝੋਟੀ ਨੂੰ। ਆਹ ਗਾੜਲੇ ਪਾਸੇ ਚੱਡਾ ਵਿਖਾਉਂਦੇ ਆ। ਵੇਖੋ। ਆ ਵੇਖੋ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀ ਆ ਤੇ ਵਿਰਲਾਂ ਦੇ ਥਣ ਆ। ਪਹਿਲਣ ਝੋਟੀ ਨੂੰ ਬਹੁਤ ਚੰਗਾ ਕੁਆਲਿਟੀ ਦਾ ਚੱਡਾ ਤੇ ਥਣ ਥੁਣ ਲੱਗਾ ਵਾ। ਹਾਂਜੀ ਰਾਣੇ ਵੀਰ ਜੀ।
ਬਹੁਤ ਸੀਲ ਠੰਡੀ ਆ ਬਾਠ ਸਾਹਿਬ।
ਠੀਕ ਹੈ, ਤੇ ਰੇਟ ਛੋਟੇ ਰੱਖਣੇ ਬਾਹਰ ਆਪਾਂ।
ਹਾਂਜੀ।
ਹਾਂਜੀ।
ਬਾਠ ਸਾਹਿਬ, ਇਹਦਾ 1.25 ਮੁੱਲ।
ਕੋਈ ਮਾਣ ਤਾਣ ਉਹਦੇ ਵਿੱਚੋਂ?
2000 ਰੁਪਇਆ ਛੋਟ ਕਰ ਦਾਂਗੇ, ਜਿਹੜਾ Batth dairy farm
ਠੀਕ ਹੈ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਚੰਗੇ ਕਮੈਂਟ ਕਰਕੇ ਆਊਗਾ, ਉਹਨੂੰ 1000 ਰੁਪਇਆ ਹੋਰ ਮਾਣ ਕਰ ਦਾਂਗੇ, 1.22 ਦੀ ਝੋਟੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਤੇ ਗਾੜੀ ਦੂਜੇ ਨੰਬਰ ਤੇ?
ਹਾਂਜੀ, ਇਹ ਬਾਠ ਸਾਹਿਬ ਖੀਰੀ ਝੋਟੀ ਆ, ਪੰਜਵਾਂ ਛੇਵਾਂ ਦਿਨ ਅੱਜ ਸੂਈ ਨੂੰ, ਕੱਟੀ ਮਗਰ ਆ।
ਮੈਂ ਕਿਹਾ ਸਿੰਗ ਕੁਆਲਿਟੀ ਚੈੱਕ ਕਰੋ, ਛੋਟਾ ਸਿੰਗ, ਖੀਰੀ ਠੀਕ ਹੈ।
ਬਹੁਤ ਜ਼ਿਆਦਾ ਸੀਲ ਠੰਡੀ ਆ। 2.5 ਸਾਲਾਂ ਦੀ ਕੱਟੀ ਆ।
ਹਾਂਜੀ, ਹਾਂਜੀ, ਹਾਂਜੀ। ਆਹ ਵੇਖੋ।
ਖੀਰੀ ਕੱਟੀ ਆ, 9 ਕਿਲੋ ਦੁੱਧ ਅੱਜ ਪੰਜਵਾਂ ਦਿਨ ਸੂਈ ਨੂੰ ਆ।
ਪੰਜਵਾਂ ਦਿਨ ਸੂਈ ਨੂੰ, ਖੀਰੀ ਕੱਟੀ, ਬਹੁਤ ਜ਼ਿਆਦੀ ਚੰਗੀ ਆ। ਝੋਟੀ ਨੂੰ ਕੱਦ ਕੁੱਦ ਵੀ ਬਹੁਤ ਚੰਗਾ ਲੱਗਾ ਝੋਟੀ ਨੂੰ। ਵੇਖਿਓ, ਤੁਹਾਨੂੰ ਬਾਹਰ ਖੋਲ ਕੇ ਵਿਖਾਉਂਦੇ ਝੋਟੀ।
ਆਹ ਵੇਖੋ। ਪਿੱਛੇ ਇਹਦੇ ਕੱਟਾ ਤੇ ਕੱਟੀ ਜੀ?
ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਪਿੱਛੇ ਕੱਟੀ, ਠੀਕ।
ਬਹੁਤ ਚੰਗੀ ਬਾਠ ਸਾਹਿਬ।
ਹਾਂਜੀ, ਹਾਂਜੀ। ਯਾਦ। ਆਹ ਵੇਖੋ, ਝੋਟੀ ਜਿਆਦੀ ਚੰਗੀ ਆ। ਆਹ ਵੇਖੋ। ਆਹ ਸਿੰਗ ਵੇਖੋ, ਛੋਟਾ ਸਿੰਗ। ਆਹ ਵੇਖੋ। ਲੇਵੇ ਦੀ ਇਹ ਵੀ ਚੰਗੀ ਆ। ਆ ਤੁਹਾਨੂੰ ਵਿਖਾਨੇ ਆ ਨੇੜੇ ਤੋਂ ਹੋ ਕੇ। ਆ ਠੀਕ ਹੈ। ਹਾਂਜੀ ਵੀਰ ਜੀ, ਰਾਣੇ ਵੀਰ ਜੀ, ਇਹਦਾ ਕੀ ਹਿਸਾਬ ਕਿਤਾਬ ਜੀ?
ਇਹਦਾ ਬਾਠ ਸਾਹਿਬ ਮੁੱਲ ਤੇ 1.8 ਕਰਦੇ ਆ।
ਹਾਂਜੀ।
ਤੇ ਹਾਂ ਨਾ 1.5 ਦੀ ਝੋਟੀ ਦੇ ਦਾਂਗੇ।
1 ਲੱਖ 5 ਦੀ, ਕੋਈ ਮਾਣ ਤਾਣ ਥੋੜਾ ਬਹੁਤਾ।
ਜਿਹੜਾ Batth deiry farm ਦੇ ਵੀਡੀਓ ਸਬਸਕ੍ਰਾਈਬ ਕਰਕੇ ਚੰਗੇ ਕਮੈਂਟ ਕਰੂਗਾ, ਉਹਨੂੰ 1000 ਹੋਰ ਮਾਣ ਕਰ ਦਾਂਗੇ।
ਠੀਕ, 1.4 ਦੀ।
1.4 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਝੋਟੀ ਜਿਆਦੀ ਚੰਗੀ ਆ, ਤੀਜੇ ਨੰਬਰ ਤੇ ਜਿਆਦੀ ਝੋਟੀ ਚੰਗੀ। ਇਹ ਕਿੰਨਵਾਂ ਸੂਆ ਜੇ?
ਇਹ ਵੀ ਬਾਠ ਸਾਹਿਬ ਦੂਜਾ ਸੂਆ ਜੇ।
ਦੂਜਾ ਸੂਆ ਝੋਟੀ, ਲੇਵੇ ਦੀ ਜਿਆਦੀ ਖੁੱਲੇ ਚੱਡੇ ਦੀ ਆ ਇਹ। ਆਹ ਵੇਖੋ।
ਚਾਰ ਦੰਦ ਆ ਮੂੰਹ ਤੋਂ, ਸਾਈਡ ਦੀਆਂ ਦੰਦੀਆਂ ਖਲੋਤੀਆਂ ਜੇ, ਬਰਾਬਰ ਨਹੀਂ ਕੀਤੀਆਂ, ਕੱਟੀ ਮਗਰ ਜੇ।
ਹਾਂਜੀ, ਹਾਂਜੀ। ਜਾ। ਆਹ ਵੇਖੋ ਲੇਵੇ ਦੀ, ਇੱਥੋਂ ਵੇਖੋ, ਨੇਰੇ 'ਚ ਹੀ ਲੇਵਾ ਦੀਂਹਦਾ ਇਹਦਾ ਝੋਟੀ ਦਾ। ਜਾਨ। ਘੁਮਾ ਲਿਓ ਥੋੜਾ ਇੱਧਰ ਨੂੰ, ਨੇਰੇ 'ਚ ਜ਼ਿਆਦਾ ਥੋੜਾ ਦੀਂਹਦਾ ਨਹੀਂ। ਸਿੰਗ ਵਿਖਾਨੇ ਆ, ਸਿੰਗ ਦੂਜਾ ਸੂਆ ਝੋਟੀ ਆ, ਵੇਖੋ। ਆਹ ਵੇਖੋ। ਆਹ ਵੇਖੋ, ਲੇਵੇ ਦੀ ਜ਼ਿਆਦਾ ਕੁਆਲਿਟੀ ਚੰਗੀ ਹੋ। ਇਹਦੇ ਪਿੱਛੇ ਕੀ, ਕੱਟਾ ਤੇ ਕੱਟੀ ਏ?
ਇਹਨੂੰ ਅੱਜ ਬਾਠ ਸਾਹਿਬ ਚੌਥਾ ਦਿਨ ਸੂਈ ਨੂੰ, ਪਿਓਰ ਮੋਹਰਾ ਦੀ ਕੱਟੀ, ਨਾੜੂ ਤੇ ਬੱਚਾ ਜੇ।
ਵੇਖੋ, ਨਾੜੂ ਤੇ ਬੱਚਾ ਜੇ।
ਆਹ ਵੇਖੋ, ਪੂਛ ਤੱਕ ਕਾਲੀ, ਪਿਓਰ ਮੋਹਰਾ ਦੀ ਕੱਟੀ ਆ।
ਹਾਂਜੀ, ਹਾਂਜੀ, ਜਾਣ ਦੋ, ਜਾਣ ਦੋ। ਮੁੱਲ ਜਾਇਜ਼ ਹੀ ਰੱਖਣੇ ਜੀ ਆਪਾਂ। ਆਹ ਵੇਖੋ, ਤੁਹਾਨੂੰ ਆ ਇੱਧਰ ਵੇਖੋ, ਇਹ ਆ ਵੇਖੋ। ਹਾਂਜੀ।
ਇਹਦਾ ਬਾਠ ਸਾਹਿਬ ਮੁੱਲ ਤੇ 1.32 ਝੋਟੀ ਦਾ ਕਰਦੇ ਆ।
ਹਾਂਜੀ।
ਹਾਂ ਨਾ 1.30 ਦੀ ਝੋਟੀ ਦੇ ਦਾਂਗੇ।
1.30 ਦੀ, ਕੋਈ ਮਾਣ ਤਾਣ ਉਹਦੇ ਵਿੱਚ ਥੋੜਾ ਬਹੁਤਾ ਹੋਰ ਕਰ ਦਿਓ।
ਹਾਂਜੀ, ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ, ਠੀਕ। ਇੱਧਰੋਂ ਚੱਲ ਜੀ।
ਹਾਂਜੀ।
ਇਹ ਚੌਥਾ ਨੰਬਰ।
ਇਹ ਦੂਜਾ ਸੂਆ ਜੇ।
ਹਾਂਜੀ।
ਛੇ ਦੰਦ ਮੂੰਹ ਤੋਂ ਝੋਟੀ ਆ।
ਵੇਖੋ।
ਇਹ 14 ਕਿਲੋ ਤੋਂ ਬਾਠ ਸਾਹਿਬ ਆਈ ਆ।
ਠੀਕ ਹੈ।
ਤੇ ਅੱਜ ਰਾਤ ਦੀ ਆਈ ਆ ਝੋਟੀ, ਕਿਵੇਂ ਥੂਵੇਂ ਦਾ ਕਰਕੇ 12 ਕਿਲੋ ਦੁੱਧ ਕੱਢਿਆ, ਮੌਕੇ ਦਾ 12 ਕਿਲੋ ਦੱਸ ਕੇ ਦੇਣੀ ਆ ਭੈਣ ਭਰਾ।
ਹੁਣ ਇਸ ਟਾਈਮ 12 ਕਿਲੋ ਹੈਗਾ।
12 ਕਿਲੋ।
ਠੀਕ ਹੈ। ਦੋ ਡੰਗ ਤਸੱਲੀ ਕਰਕੇ ਆਪਣੀ ਲੈ ਜੇ। ਆਹ ਵੇਖੋ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੌੜੀ ਆ ਕੱਟੀ। ਆਹ ਲੈ ਆਓ ਜੀ, ਲੈ ਆਓ।
ਝੋਟੀ 2 ਦਿਨ ਸਾਂਭੀ ਗਈ, 14 ਕਿਲੋ ਹੀ ਬਾਠ ਸਾਹਿਬ ਚੋ ਦਾਂਗੇ।
ਹਾਂਜੀ, ਹਾਂਜੀ, ਆਹ ਵੇਖੋ।
ਵੇਖੋ, ਤੋਰ ਤਾਰ ਚੈੱਕ ਕਰੋ, ਬਹੁਤ ਚੰਗੀ ਆ ਤੋਰ ਵੀ। ਆਹ ਵੇਖੋ। ਹਾਂਜੀ ਰਾਣੇ ਵੀਰ ਜੀ, ਇਹਦਾ ਕੀ ਮੁੱਲ ਆ?
ਇਹਦਾ ਬਾਠ ਸਾਹਿਬ ਮੁੱਲ ਤੇ 1.40 ਕਰਦੇ ਆ।
ਹਾਂਜੀ।
ਹਾਂ ਨਾ 1.38 ਦੀ ਝੋਟੀ ਦੇ ਦਾਂਗੇ।
1 ਲੱਖ 38 ਦੀ।
ਹਾਂਜੀ।
ਮੌਕੇ ਤੇ ਮਾਣ ਤਾਣ ਕਰਦੇ।
ਮੌਕੇ ਤੇ ਮਾਣ ਤਾਣ ਕਰਦਾ।
ਠੀਕ ਹੈ, ਠੀਕ। ਪੰਜਵਾਂ ਨੰਬਰ।
ਇਹ ਵੀ ਬਾਠ ਸਾਹਿਬ ਪਹਿਲਾ ਸੂਆ ਵਾ।
ਹਾਂਜੀ।
ਚਾਰ ਦੰਦ ਆ ਮੂੰਹ ਤੋਂ।
ਚਾਰ ਦੰਦ ਝੋਟੀ, ਇੱਧਰ ਵੇਖੋ ਗਾੜੀ ਹੈ, ਝੋਟੀ ਨੂੰ ਲੇਵਾ ਖੁੱਲਾ ਲੱਗਾ ਜਾਂ ਝੋਟੀ ਦੇ ਸਿੰਗ ਕੁਆਲਿਟੀ। ਸਾਰੀਆਂ ਝੋਟੀਆਂ ਹਰਿਆਣੇ ਦੀਆਂ ਬਾਈ ਕੋਲੋਂ ਨਾਲ ਹੀ ਲਿਆਉਂਦੇ ਇਹ ਵੀ।
ਛੇਵਾਂ ਸੱਤਵਾਂ ਦਿਨ ਸੂਈ ਨੂੰ ਜੇ, ਕੱਟਾ ਮਗਰ ਜੇ।
ਇਹਦੇ ਪਿੱਛੇ ਕੱਟਾ।
ਹਾਂਜੀ, 11 ਕਿਲੋ ਦੁੱਧ ਮੌਕੇ ਦਾ ਤਿਆਰ ਆ।
ਠੀਕ ਹੈ, ਠੀਕ ਹੈ।
ਬਾਠ ਸਾਹਿਬ, ਮੈਲਾ ਮਾਰ ਕੇ ਝੋਟੀ ਦੁੱਧ 14-15 ਕਿਲੋ ਚਵਾਊਗੀ।
ਹਾਂਜੀ ਹਾਂਜੀ, ਆਹ ਵੇਖੋ।
ਬਹੁਤ
ਬਿੱਲੀਆਂ ਅੱਖਾਂ ਦੀ ਝੋਟੀ ਹੈ। ਝੋਟੀ ਇਹ ਵੀ ਚੰਗੀ ਆ। ਝੋਟੀਆਂ ਸੱਤ ਪਾਉਣੀਆਂ ਵਾ, ਸੱਤਾਂ ਦੇ ਰੇਟ ਜਾਇਜ਼ ਹੀ, ਜਿਹੜੀਆਂ ਵਿਕਣ ਟਾਈਮੋ ਟਾਈਮ ਹੀ। ਹਾਂਜੀ ਹਾਂਜੀ ਰਾਣੇ ਵੀਰ ਜੀ, ਇਹਦਾ ਕੀ ਹੈ?
ਇਹਦਾ ਬਾਠ ਸਾਹਿਬ ਮੁੱਲ ਤੇ 1.30 ਕਰਦੇ ਆ।
ਹਾਂਜੀ।
ਹਾਂ ਨਾ 1.28 ਦੀ ਝੋਟੀ ਦੇ ਦਾਂਗੇ।
1 ਲੱਖ 28 ਦੀ।
ਹਾਂਜੀ।
ਠੀਕ ਹੈ ਜੀ।
ਮੌਕੇ ਤੇ ਮਾਣ ਤਾਣ।
ਮਾਣ ਤਾਣ ਕੋਈ ਨਹੀਂ, ਫੋਨ ਕਰ ਲੈ ਭਰਾ ਮੇਰਾ।
ਹਾਂਜੀ।
ਤੇ ਮਾਣ ਤਾਣ ਕਰ ਦਾਂਗੇ।
ਇਹ ਵੀ ਬਾਠ ਸਾਹਿਬ ਪਹਿਲਾ ਸੂਆ, ਚਾਰ ਦੰਦ।
ਠੀਕ ਹੈ ਜੀ। ਇਹਦੇ ਪਿੱਛੇ ਕੀ ਕੱਟਾ ਤੇ ਕੱਟੀ ਏ?
ਇਹਦੇ ਪਿੱਛੇ ਬਾਠ ਸਾਹਿਬ ਕੱਟੀ ਆ।
ਠੀਕ ਹੈ, ਠੀਕ ਆ। ਸਿੰਗ ਜਗਾ ਲਿਆ ਬੱਚੇ ਨੂੰ, ਕਢਾ ਲਓ, ਕੋਈ ਨਹੀਂ, ਕਢਾ ਲਓ। ਝੋਟੀ ਇਹ ਵੀ ਜ਼ਿਆਦਾ ਚੰਗੀ ਆ। ਲੈ ਜਾਓ, ਇਹ ਝੋਟੀ ਆਪੇ ਬਾਹਰ ਜਾਣ ਡਈ। ਸਿੰਗ ਜਗਾ ਲਿਆ ਹੈ ਬੱਚੇ ਨੂੰ। ਨੀਲੀ ਰਾਵੀ ਦਾ ਪਿੱਛੇ ਦਾ ਨਾ, ਸੱਤਵੇਂ ਨੰਬਰ ਵਾਲੀ ਦਾ।
ਇਹਦੇ ਮਗਰ ਨੀਲੀ ਰਾਵੀ ਦੀ
ਹਾਂ, ਆਹ ਛੇਵੇਂ ਨੰਬਰ ਵਾਲੀ ਵਿਖਾਉਣ ਡੇ ਤੁਹਾਨੂੰ ਝੋਟੀ। ਲੈ ਆਓ ਜੀ, ਲੈ ਆਓ। ਲੈ ਜਾਓ।
ਸੂਈਆਂ ਸਾਰੀਆਂ ਤਾਜ਼ੀਆਂ ਹੀ ਆ ਬਿਲਕੁਲ। ਉਹ ਨਾੜੂ ਦੇ ਬੱਚੇ ਆ, ਕੋਈ 5 ਦਿਨਾਂ ਦੀ, ਕੋਈ ਹਫ਼ਤੇ ਦੀ। ਹੈਗਾ ਰਾਣੇ ਵੀਰ ਜੀ?
ਹਾਂਜੀ ਬਾਠ ਸਾਹਿਬ।
ਹਾਂਜੀ, ਹਾਂਜੀ। ਇਹਦਾ ਜੀ?
ਬਾਠ ਸਾਹਿਬ, ਇਹਦਾ ਮੁੱਲ 1.25 ਕਰਦੇ।
1.25, ਕੋਈ ਮਾਣ ਤਾਣ?
ਮਾਣ ਤਾਣ ਹਾਂ ਨਾ 1.20 ਦੀ ਝੋਟੀ ਦੇ ਦਾਂ।
1 ਲੱਖ 20 ਦੀ।
ਹਾਂਜੀ।
ਠੀਕ ਹੈ, ਠੀਕ ਹੈ।
ਮੌਕੇ ਤੇ ਜੇ ਕੋਈ ਭੈਣ ਭਰਾ ਵੀਡੀਓ ਸ਼ੇਅਰ ਕਰਕੇ ਚੰਗੇ ਕਮੈਂਟ ਕਰਕੇ ਆਊਗਾ।
ਹਾਂਜੀ।
ਮੌਕੇ ਤੇ
ਨਾ, ਮੌਕੇ ਤੇ, ਹਾਂਜੀ, ਹਾਂਜੀ, ਕਰੋ, ਕੋਈ ਨਹੀਂ, ਕੋਈ ਨਹੀਂ।
ਦੇ ਕੇ ਭੇਜਾਂਗੇ।
ਹਾਂਜੀ, ਹਾਂਜੀ। ਮੁੰਡਾ ਵੀ ਆਪਦਾ ਸ਼ੌਕੀਨ ਹੈ ਡੰਗਰਾਂ ਦਾ।
ਹਾਂਜੀ।
ਹਾਂਜੀ। ਆ ਵੇਖੋ, ਲੈ ਆ ਪੁੱਤ, ਲੈ ਜਾ। ਇਹ ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ, ਚਾਰ ਦੰਦ ਆ ਬਾਠ ਸਾਹਿਬ।
ਚਾਰ ਦੰਦ ਕੱਟੀ ਆ। ਵੇਖੋ ਮੁੰਡਾ ਤੋਰੀ ਫਿਰਦਾ ਤੇ ਲੇਵਾ ਮਾੜੀ ਪੂਛ ਫੜਿਓ, ਪੂਛ ਫੜਿਓ ਮਾੜੀ। ਆ ਵੇਖੋ, ਲੇਵੇ ਦੀ ਇਹ ਵੀ ਚੰਗੀ ਹੈ। ਲੈ ਆ ਪੁੱਤ, ਲੈ ਆ। ਆ ਵੇਖੋ, ਨਿਆਣੇ ਸਾਰੇ ਵੇਖੋ ਸ਼ੌਕੀਨ ਆ ਨਿਆਣੇ ਵੇਖੋ। ਆ ਵੇਖੋ। ਹਾਂਜੀ ਰਾਣੇ ਵੀਰ ਜੀ, ਐਂਡਰਲੀ ਝੋਟੀ ਆ, ਐਂਡ ਤੇ ਮਾਣ ਤਾਣ ਕਰ ਦਿਓ।
ਬਾਠ ਸਾਹਿਬ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ।
12 ਕਿਲੋ ਦੁੱਧ ਤਿਆਰ ਆ।
ਠੀਕ ਹੈ।
ਝੋਟੀ 15-16 ਕਿਲੋ ਦੁੱਧ ਚਵਾਊਗੀ।
ਕੋਈ ਮਾਣ ਤਾਣ ਇਹਦੇ ਵਿੱਚ ਖੁੱਲ੍ਹਾ ਕਰ ਦਿਓ ਐਤਕੀਂ ਚੋਂ।
ਇਹਦਾ ਮੁੱਲ ਭਾਵੇਂ 1.60 ਕਰ ਲਈਏ, ਭਾਵੇਂ 55 ਕਰ ਲਈਏ।
ਹਾਂਜੀ।
ਇਹਦਾ 1.5 ਲੱਖ ਮੁੱਲ ਕਰਾਂਗੇ ਤੇ 1.45 ਦੀ ਹਾਂ ਨਾ ਝੋਟੀ ਦੇ ਦਾਂਗੇ।
1,45,000।
ਦਿੰਦਾ ਨਹੀਂ ਬਾਠ ਸਾਹਿਬ ਕੋਈ ਐਡੀ ਝੋਟੀ।
ਹਾਂਜੀ, ਪਰ ਹਾਂਜੀ।
ਆਪਾਂ ਜਿਹੜਾ Batth deiry farm ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਉਂਦੇ ਆ ਨਾ, ਚੰਗੇ ਵੀਰ ਕਮੈਂਟ ਕਰਦੇ ਆ।
ਹਾਂਜੀ।
1.45 ਦੀ ਝੋਟੀ ਨਾ, ਕਾਗਜ਼ ਵਰਗੀ ਚਮੜੀ ਆ।
ਸਹੀ ਗੱਲ, ਸਹੀ ਗੱਲ। ਪਿੱਛੇ ਨੀਲੀ ਰਾਵੀ ਦਾ ਕੱਟਾ ਵਾ?
ਕੱਟੀ, ਕੱਟੀ।
ਕੱਟੀ ਨੀਲੀ ਰਾਵੀ
ਦੀ, ਪੰਜਵਾਂ ਦਿਨ ਸੂਈ ਨੂੰ।
ਠੀਕ ਹੈ, ਠੀਕ ਹੈ।
ਜੱਤ ਵਾਲੀ ਕੱਟੀ ਆ ਮਗਰ।
ਹਾਂਜੀ, ਤੇ ਪਿੰਡ ਦੱਸ ਦਿਓ ਆਪਣਾ ਇੱਕ ਵਾਰੀ ਫੇਰ ਐਡਰੈਸ।
ਪਿੰਡ ਅੱਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਬਲਾਕ ਤਰਸਿੱਕਾ। ਨਾਮ ਮੇਰਾ ਭਾਜੀ ਰਾਣਾ ਵਾ, ਫੋਨ ਨੰਬਰ 9779714340 ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਰਾਣੇ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਠ।